ਤੇ ਇਹ ਸਤੌਜ ਵਾਲਾ ਕਹਿੰਦਾ ਕਿ ਮੈਂ ਆਪਣੇ ਪਿੰਡ ਰਹਿਣਾ। ਇਹਨੂੰ ਪੁੱਛੋ, ਤੇਰਾ ਪਿੰਡ ਹੈ ਕਿੱਥੇ ਆ? ਤੂੰ ਆਪਣੇ ਸਹੁਰੇ ਹੀ ਦੱਸ ਦੇ ਕਿੱਥੇ ਨੇ, ਕਿਹੜੇ ਸਹੁਰੇ ਦੇ ਜਾਨਾ। ਮੈਂ ਇੱਕ ਚੀਜ਼ ਤੁਹਾਨੂੰ ਦੱਸਣੀ ਚਾਹੁੰਦਾ ਕਿ ਪੰਜਾਬ ਦੇ ਵਿੱਚ ਉਹ ਮੁੱਖ ਮੰਤਰੀ ਚੱਲਦਾ ਜਿਹਦੀਆਂ ਲੱਤਾਂ 'ਚ ਦਮ ਹੋਵੇ, ਜਿਹਦੀ ਜ਼ਬਾਨ ਤੇ ਕੰਟਰੋਲ ਹੋਵੇ, ਜਿਹੜੀ ਪੰਜਾਬੀਆਂ ਦੀ ਗੱਲ ਕਰੇ। ਉਹ ਨਹੀਂ ਚੱਲ ਸਕਦਾ ਜਿਹੜਾ ਦਿੱਲੀ ਦੀ ਗੱਲ ਕਰੇ, ਜਿਹੜਾ ਕੇਜਰੀਵਾਲ ਦੀ ਗੱਲ ਕਰੇ, ਉਹ ਨਹੀਂ ਚੱਲੇਗਾ। ਪੰਜਾਬ 'ਚ ਕੋਈ ਮਹਿਫੂਜ਼ ਨਹੀਂ। ਬੰਦਾ ਦੌੜ ਕੇ ਭੀੜ 'ਚ ਜਾਂਦਾ ਜਿੱਥੇ ਜ਼ਿਆਦਾ ਲੋਕ ਬੈਠੇ ਹੋਣ ਕਿ ਉੱਥੋਂ ਮੇਰਾ ਬਚਾਅ ਹੋਏਗਾ। ਪੱਟੀ ਦਾ ਸਰਪੰਚ ਉੱਥੇ ਵਿਆਹ ਦੇ ਵਿੱਚ ਬੈਠਾ ਸੀ, 400 ਆਦਮੀ ਬੈਠਾ ਤੇ ਪਿੱਛੋਂ ਗੁੰਡੇ ਆਏ ਤੇ ਸਿਰ 'ਚ ਗੋਲੀ ਮਾਰ ਕੇ ਉਹਨੂੰ ਮਾਰ ਦਿੱਤਾ। ਮੁੱਖ ਮੰਤਰੀ ਦੀ ਜ਼ੁਬਾਨ ਨਹੀਂ ਖੁੱਲੀ। ਮੁੱਖ ਮੰਤਰੀ ਨੂੰ ਉੱਥੇ ਪਹੁੰਚਣਾ ਚਾਹੀਦਾ ਸੀ, ਮੁੱਖ ਮੰਤਰੀ ਨੂੰ ਗੱਲ ਕਰਨੀ ਚਾਹੀਦੀ ਸੀ ਕਿ ਇਹ ਜਿਹੜੇ ਮੈਂ ਗੁੰਡਾਗਰਦੀ ਨਹੀਂ ਚੱਲਣ ਦਾਂਗਾ। ਮੁੱਖ ਮੰਤਰੀ ਕਹਿੰਦਾ ਕਿ ਮੈਂ ਆਪਣੀਆਂ ਐਂਟੀ ਡਰੋਨ ਮਿਜ਼ਾਈਲਾਂ ਬਣਾ ਲਈਆਂ ਨੇ। ਉਹ ਮੁੱਖ ਮੰਤਰੀ ਸਾਹਿਬ, ਉਹ ਪੰਜਾਬ ਦੇ ਪੁਲਿਸ ਦੇ ਆਫੀਸਰੋ, ਆਪਣੀ ਜ਼ਮੀਰ ਤੇ ਜੋੜਾ ਧਿਆਨ ਕਰੋ ਕਿ ਤੁਸੀਂ ਇਹਨੂੰ ਪੁੱਠੀਆਂ ਗੱਲਾਂ ਸ਼ਰਾਬੀ ਨੂੰ ਦੱਸ ਕੇ ਤੁਸੀਂ ਇਹ ਕਹਿੰਦੇ ਹੋ ਕਿ ਐਂਟੀ ਡਰੋਨ ਜਿਹੜੇ ਮਿਜ਼ਾਈਲ ਨੇ ਉਹਦੇ ਲਈ ਇਕਵਿਪਮੈਂਟ ਚਾਹੀਦੇ ਨੇ, ਤੇ ਇਹ ਦੱਸਣ ਹੁਣ ਕਿ ਕਿੰਨੇ ਸੁੱਟੇ ਨੇ ਡਰੋਨ, ਕਿੰਨੇ ਬੰਦੇ ਫੜੇ ਨੇ। ਤੇ ਜੇ ਕਿਤੇ ਕੋਈ ਰਾਜਾ ਜੀ, ਵੜਿੰਗ ਸਾਹਿਬ ਸਾਰੇ ਸਟੇਜ ਤੇ ਬੈਠੇ ਹੋ, ਵਿਜੇਂਦਰ ਜੀ ਧਿਆਨ ਕਰੋ, ਤੁਹਾਡੇ ਪਿਤਾ ਜੀ ਨੇ ਕਾਂਗਰਸ ਖੜੀ ਕੀਤੀ ਆ ਤੇ ਉਹਨਾਂ ਨੇ ਗਿਆਨੀ ਜੈਲ ਸਿੰਘ ਨੂੰ ਜੇ ਕੋਈ ਸਪੀਚ ਲਿਖ ਕੇ ਦਿੰਦਾ ਸੀ ਤੇ ਗਿਆਨੀ ਜੈਲ ਸਿੰਘ ਨੂੰ ਸਪੀਚ ਲਿਖ ਕੇ ਦਿੰਦੇ ਸੰਤ ਰਾਮ ਸਿੰਗਲਾ। ਤੇ ਇਹਨਾਂ ਨੂੰ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਇਹ ਪੱਤਰਕਾਰ RTI ਨਾ ਪਾਉਣ, ਇਹਨਾਂ ਦੇ ਉੱਤੇ ਕੱਸ ਦਿੰਦੇ ਨੇ ਸਕੰਜਾ। ਉਹ RTI ਅਸੀਂ ਪਾਈਏ, ਜਿਨ੍ਹਾਂ ਨੇ ਕੱਲ ਨੂੰ ਪੰਜਾਬ ਦੇ ਵਿੱਚ ਲੋਕਾਂ 'ਚ ਖੜੇ ਹੋਣਾ, ਉਹਨੂੰ ਦੱਸੀਏ ਕਿ ਤੇਰੀ ਜਿਹੜੀਆਂ ਗੈਰ ਕਾਨੂੰਨੀ ਗੱਲਾਂ ਨੇ ਉਹ ਪੱਤਰਕਾਰ ਛਾਪਣਗੇ ਤੇ RTI ਲਏਗੀ ਜਿਹੜੇ ਕਾਂਗਰਸ ਦੇ ਲੀਡਰ ਨੇ। ਸਾਨੂੰ ਅੱਗੇ ਹੋ ਕੇ ਇਹਨਾਂ ਦਾ ਭਾਰ ਨਹੀਂ, ਸਾਨੂੰ ਆਪਣੇ ਪੰਜਾਬ ਦਾ ਭਾਰ ਚੁੱਕਣਾ ਪਏਗਾ। ਉਹ ਭਰਾਓ, ਇੱਕ ਚੀਜ਼ ਮੈਂ ਤੁਹਾਨੂੰ ਕਹਿਣੀ ਚਾਹੁੰਦਾ ਕਿ ਪੰਜਾਬ ਇੱਕ ਅੱਥਰਾ ਘੋੜਾ, ਜੇ ਤੇ ਇਹਦੇ ਤੇ ਸਵਾਰ ਚੰਗਾ ਆ ਜੇ ਤੇ ਇਹਦੇ ਵਰਗਾ ਘੋੜਾ ਕਦੀ ਨਹੀਂ ਚੱਲ ਸਕਦਾ, ਤੇ ਜੇ ਇਹਦੇ ਵਰਗਾ ਭਗਵੰਤ ਮਾਨ ਵਰਗਾ ਸਵਾਰ ਆ ਜੇ ਤੇ ਘੋੜੇ ਨੂੰ ਵੀ ਲੈ ਪਏਗਾ ਤੇ ਆਪ ਵੀ ਮਰ ਜਾਏਗਾ। ਮੈਂ ਇਹਨਾਂ ਨੇ ਤੇ ਬਘੇਲ ਸਾਹਿਬ ਇਹ ਹੁਣ ਨਵੀਂ ਕਰਨ ਲੱਗੇ ਨੇ ਸ਼ੁਰੂ ਕਿ ਆ ਜਿਹੜਾ ਕਹਿੰਦੇ ਕਿ ਜਿਹੜਾ ਨਾ ਨਵਾਂ ਕੀਤਾ ਯੁੱਧ ਨਸ਼ਿਆਂ ਵਿਰੁੱਧ, ਤੇ ਮੈਂ ਕੇਜਰੀਵਾਲ ਨੂੰ ਕਹਿਣਾ ਕਿ ਯੁੱਧ ਨਸ਼ਿਆਂ ਵਿਰੁੱਧ ਪਹਿਲਾਂ ਇਹਦੀ ਤੇ ਸ਼ਰਾਬ ਛਡਾ ਦੇ।
ਉਹ ਯੁੱਧ ਤੇ ਉਹ ਲੜੇਗਾ ਜਿਹੜਾ ਨਸ਼ਾ ਛੱਡੇਗਾ। ਤੇ ਜੇ ਅਸੀਂ ਕਿਸੇ ਬਾਬੇ ਕੋਲ ਕੋਈ ਚਲ ਗਈ ਮਾਤਾ, ਕਹਿੰਦੀ ਬਾਬਾ ਜੀ ਮੇਰਾ ਪੁੱਤ ਗੁੜ ਖਾਂਦਾ, ਕਹਿੰਦਾ ਮਾਤਾ 15 ਦਿਨਾਂ ਨੂੰ ਆਈ, ਤੇ 15 ਦਿਨੀ ਗਈ, ਕਹਿੰਦਾ ਪੁੱਤ ਗੁੜ ਛੱਡ ਦੇ। ਤੇ ਕਹਿੰਦੀ ਇਹ 15 ਦਿਨ ਪਹਿਲਾਂ ਹੀ ਕਹਿ ਦੇਣਾ ਸੀ। ਮੈਂ ਕੇਜਰੀਵਾਲ ਨੂੰ ਗੱਲ ਸੁਣਾਉਣ ਲੱਗਾ ਕਿ ਅਸਰ ਕਰ, ਤੇ ਉਹ ਕਹਿੰਦਾ ਜੀ ਉਸ ਦਿਨ ਮੈਂ ਗੁੜ ਖਾਂਦਾ ਸੀ, 15 ਦਿਨਾਂ 'ਚ ਮੈਂ ਗੁੜ ਛੱਡਿਆ, ਤੇ ਪਹਿਲੋਂ ਇਹਦਾ ਤੇ ਗੁੜ ਛਡਵਾ ਦੇ, ਤੇ ਫੇਰ ਪੰਜਾਬ ਦੇ ਜਿਹੜੇ ਨੇ ਉਹ ਨਸ਼ੇ ਤੋਂ ਫੇਰ ਗੱਲ ਕਰੀ। ਮੈਂ ਪੰਜਾਬ ਪੁਲਿਸ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਜਿਹੜੇ ਇਹਨਾਂ ਦੇ ਹੱਥ ਠੋਕੇ ਬਣੇ ਜੇ, ਜਿਹੜੇ ਤੁਸੀਂ ਇਹਨਾਂ ਤੇ ਕਾਂਗਰਸੀਆਂ ਤੇ ਜਾਂ ਗਰੀਬ ਲੋਕਾਂ ਦੇ ਕੇਸ ਕਰਦੇ ਹੋ, ਤੁਹਾਡੀਆਂ ਜਿਹੜੀਆਂ ਤੁਸੀਂ ਹੱਥਾਂ ਨਾਲ ਦਿੱਤੀਆਂ, ਇਹ ਗੰਢਾਂ ਤੁਹਾਡੇ ਕੋਲ ਮੂੰਹਾਂ ਨਾਲ ਨਹੀਂ, ਮੂੰਹ ਨਾਲ ਨਹੀਂ ਖੁੱਲਣੀ, ਇਹ ਖੁਲਾਵਾਂਗੇ। ਇਹ ਪੁਲਿਸ ਨੂੰ ਮੈਂ ਦੱਸ ਦੇਣਾ ਚਾਹੁੰਦਾ ਕਿ ਇੱਥੇ ਅੰਗਰੇਜ਼ ਨਹੀਂ ਪੰਜਾਬ ਨੂੰ ਚੁਕਾ ਸਕੇ, ਤੇ ਇਹ ਕੇਜਰੀਵਾਲ ਤੇ ਭਗਵੰਤ ਮਾਨ ਕੀ ਆ। ਸਾਨੂੰ ਉੱਠ ਕੇ ਠੀਕ ਗੱਲ ਰਾਣਾ ਗੁਰਜੀਤ ਨੇ ਕਹੀ ਆ, ਆਪਣੇ ਗੁਰਜੀਤ ਸਿੰਘ ਔਜਲਾ ਨੇ, ਕਿ ਕਾਂਗਰਸ ਇਕੱਠੀ ਆ। ਬਘੇਲ ਸਾਹਿਬ, ਸਾਨੂੰ ਕਿਸੇ ਨੂੰ ਚੀਫ ਮਿਨਿਸਟਰ ਨਹੀਂ ਚਾਹੀਦੀ, ਸਾਨੂੰ ਕਿਸੇ ਨੂੰ ਚੀਫ ਮਿਨਿਸਟਰੀ ਨਹੀਂ ਚਾਹੀਦੀ, ਸਾਨੂੰ ਪੰਜਾਬ 'ਚ ਕਾਂਗਰਸ ਦਾ ਰਾਜ ਚਾਹੀਦਾ, ਜੋ ਮਰਜ਼ੀ ਚੀਫ ਮਿਨਿਸਟਰ ਬਣ ਜਾਏ। ਇਹ ਜਿਹੜੇ ਵਰਕਰ ਬੈਠੇ ਨੇ, ਸੁਖਜਿੰਦਰ ਸਿੰਘ ਰੰਧਾਵੇ ਨੂੰ ਕੋਈ ਡਰ ਨਹੀਂ, ਇਹਦੇ ਤੇ ਕੇਸ ਨਹੀਂ ਬਣਦਾ। ਜੇ ਬਣਦਾ ਤੇ ਮੇਰੇ ਵਰਕਰ ਤੇ ਬਣਦਾ, ਇਹਨਾਂ ਦੇ ਝੂਠੇ ਪਰਚੇ ਹੁੰਦੇ ਨੇ। ਉਹ ਪਰਚੇ ਜੇ ਕਾਂਗਰਸ ਦੀ ਸਰਕਾਰ ਆਏਗੀ, ਉਹ ਪਰਚਾ ਨਹੀਂ ਹੋਏਗਾ, ਉਹ ਝੂਠਾ ਕੇਸ ਨਹੀਂ ਬਣੇਗਾ। ਇਹਨਾਂ ਦਾ ਮਾਨ ਸਤਿਕਾਰ ਜਿੱਦਣ ਵਰਕਰਾਂ ਦਾ ਹੋ ਗਿਆ, ਉਸ ਦਿਨ ਸਮਝੋ ਕਾਂਗਰਸ ਜਿੰਦੀ ਹੋ ਗਈ। ਯਾਰ ਅਸੀਂ ਗੱਲਾਂ ਕਰਦੇ ਆਂ, ਪ੍ਰੈਸ ਪੁੱਛਦੀ ਆ ਕਿ ਕਾਂਗਰਸ 'ਚ ਕੀ ਗੱਲ ਆ। ਬਿਲਕੁਲ ਕਾਂਗਰਸ ਇਕੱਠੀ ਜੇ। ਅਸੀਂ ਹੁਕਮ ਮੰਨਦੇ ਆ ਖੜਗੇ ਜੀ ਦਾ, ਸਾਨੂੰ ਹੁਕਮ ਆਉਂਦਾ ਰਾਹੁਲ ਗਾਂਧੀ ਦਾ, ਤੇ ਪੰਜਾਬ 'ਚ ਹੁਕਮ ਚੱਲੇਗਾ ਬਘੇਲ ਸਾਹਿਬ ਦਾ। ਜੇ ਉਹ ਇਹ ਕਰਨਗੇ, ਉਹੋ ਹੀ ਕਾਂਗਰਸ ਦੇ ਵਿੱਚ ਚੱਲੇਗਾ। ਤੇ ਜੇ ਕੋਈ ਇੱਧਰ ਉੱਧਰ ਕਹੇਗਾ, ਮੈਂ ਇੱਕ ਹੋਰ ਚੀਜ਼ ਕਹਿਣੀ ਚਾਹੁੰਦਾ, ਮੈਨੂੰ ਸਲਿੱਪ ਭੇਜੀ ਜੀ, ਸ਼ਾਰਟ ਕਰੋ। ਤੇ ਜੇ ਯਾਰ ਕਾਂਗਰਸ ਦੀ ਗੱਲ ਨਹੀਂ ਕਰਾਂਗੇ, ਮਨਰੇਗਾ ਤਾਂ ਚੱਲੇਗਾ ਜੇ ਕਾਂਗਰਸ ਦੀ ਗੱਲ ਚੱਲੇਗੀ। ਇਹ ਕਹਿੰਦੇ ਨੇ ਗਰੁੱਪਿਜ਼ਮ ਸੀ, ਵਿਜੇਂਦਰ ਹੋਣੀਂ ਤੇ ਚਲੋ ਛੋਟੇ ਸੀਗੇ, ਗਿਆਨੀ ਜੈਲ ਸਿੰਘ ਵੇਲੇ ਵੀ ਗਰੁੱਪਿਜ਼ਮ ਸੀ। ਜਦੋਂ ਬਣਿਆ ਸਰਦਾਰ ਦਰਬਾਰਾ ਸਿੰਘ 80 ਦੇ ਵਿੱਚ, ਉਸ ਤੋਂ ਵੱਡਾ ਗਰੁੱਪਿਜ਼ਮ ਕਦੀ ਆਇਆ ਹੀ ਨਹੀਂ। ਉਦੋਂ ਤਿੰਨ ਮੁੱਖ ਮੰਤਰੀ ਬਣਨ ਲਈ ਬੈਠੇ ਸੀ, ਦੋ ਹਾਰ ਗਏ, ਇੱਕ ਬਣ ਗਿਆ। ਤੇ ਅੱਜ ਵੀ ਕੋਈ ਗਰੁੱਪਿਜ਼ਮ ਨਹੀਂ ਜੇ। ਉਹ ਗਰੁੱਪ ਚੱਲੂਗਾ ਜਿਹਦਾ ਡੀਐਨਏ ਕਾਂਗਰਸ ਹੈ, ਜਿਹਦਾ ਖੂਨ ਕਾਂਗਰਸੀ ਆ, ਉਹ ਗਰੁੱਪ ਜੇ ਸਾਡਾ, ਦੂਜਾ ਇੱਥੇ ਕੋਈ ਗਰੁੱਪ ਨਹੀਂ।
ਯਾਰ, ਕਮਾਲ ਕਰੀ ਜਾਂਦੇ ਨੇ। ਪ੍ਰੈਸ ਵਾਲਿਓ, ਇੱਕ ਗੱਲ ਨੋਟ ਕਰ ਲਓ, ਪੰਜਾਬ ਦੇ ਵਿੱਚ ਉਹ ਚੱਲੇਗਾ ਜੋ ਬਘੇਲ ਸਾਹਿਬ ਹੁਕਮ ਕਰਨਗੇ, ਉਹ ਮੁੱਖ ਮੰਤਰੀ ਬਣੇਗਾ, ਉਹ ਪ੍ਰਧਾਨ ਚੱਲੇਗਾ ਜੋ ਬਘੇਲ ਸਾਹਿਬ ਇੱਥੇ ਕਹਿ ਕੇ ਜਾਣਗੇ। ਯਾਰ, ਕਮਾਲ ਹੋ ਗਈ ਆ। ਡਿਸਪਲਿਨ ਤੋਂ ਬਿਨਾਂ ਨਾ ਘਰ ਚੱਲਦਾ ਜੇ, ਨਾ ਪਾਰਟੀ ਚੱਲਦੀ ਆ। ਅੱਜ ਜੇ ਸੁਖਜਿੰਦਰ ਸਿੰਘ ਇੱਥੇ ਖੜਾ, ਇਹ ਕਾਂਗਰਸ ਦੀ ਬਦੌਲਤ ਖੜਾ ਜੇ, ਤੇ ਜਿੱਦਣ ਮੈਂ ਕਾਂਗਰਸ ਵੱਲ ਪਿੱਠ ਕਰ ਲਈ, ਮੈਂ ਥੋੜੀ ਕਹਿਣ ਲੱਗਾ, ਮੈਨੂੰ ਕੁੱਤੇ ਨੇ ਨਹੀਂ ਜੇ ਪੁੱਛਣਾ ਕਿ ਕੌਣ ਤੁਰਿਆ ਜਾਂਦਾ।